ਲਓ ਜੀ ਸੰਗਤ ਜੀ, ਅਸੀਂ ਪਹੁੰਚ ਗਏ ਸੱਚਾ ਸੌਦਾ ਤੇ ਇਹ ਸਾਰੀ ਸੰਗਤ ਤੁਹਾਨੂੰ ਆਪਾਂ ਰੂਬਰੂ ਕਰਵਾਉਣੇ ਸਾਰੀ ਸੰਗਤ ਦੇ। ਆਓ ਜੀ, ਆਜੋ ਜੀ, ਆਜੋ ਆਜੋ, ਉਤਰਿਓ। ਇਹ ਨਾਲ ਬਾਈ ਸਿਕਿਉਰਿਟੀ ਆਈ ਆ ਹਨਾ, ਪਾਕਿਸਤਾਨ ਦੀ ਨਾਲ ਸਿਕਿਉਰਿਟੀ। ਆਜੋ ਜੀ, ਆਜੋ ਆਜੋ, ਉਤਰਿਓ।
ਚਲੋ ਬਾਈ ਚੱਲਦੇ ਨਾ।
ਆਪਣੇ ਬੰਦੇ ਨੂੰ ਆ ਜਾਂਦੇ।
ਆਜੋ ਆਜੋ।
ਆਜੋ ਜੀ, ਆਜੋ। ਲਓ ਜੀ, ਇੱਧਰ ਮਿਲਟਰੀ ਬਹੁਤ ਖੜੀ ਆ, ਪੁਲਿਸ। ਗੁਰਦੁਆਰਾ ਡੇਰਾ ਸੱਚਾ ਸੌਦਾ ਸਾਹਿਬ। ਕਰੋ ਜੀ ਦਰਸ਼ਨ ਗੁਰਦੁਆਰਾ ਸੱਚਾ ਸੌਦਾ ਸਾਹਿਬ ਦੇ।
ਕੈ ਵਜੇ ਤੁਰੇ ਤੇ ਕੈ ਆ ਗਏ?
ਲਓ ਜੀ, ਖੋਲਤਾ ਗੇਟ ਗੁਰਦੁਆਰਾ ਸਾਹਿਬ ਦਾ। ਇਧਰ ਲੇਡੀ ਸਾਈਡ ਆ, ਔਰਤਾਂ ਵਾਲੀ, ਲੇਡੀ ਪੁਲਿਸ ਖੜੀ ਇੱਧਰ। ਆਪਾਂ ਐਂਟਰ ਹੁੰਦੇ ਆ ਦਰਬਾਰ ਸਾਹਿਬ ਲਈ ਤਾਂ ਤੁਸੀਂ ਦੇਖ ਸਕਦੇ ਹੋ ਫੁੱਲਾਂ ਦੀ ਬਹੁਤ ਸੋਹਣੀ ਹਨਾ ਮਸਤ ਕੀਤੀ ਹੋਈ ਹੈ ਇੱਥੇ। ਬਹੁਤ ਸੋਹਣੇ ਫੁੱਲ ਨੇ, ਗੁਲਾਬ ਦੇ ਫੁੱਲ। ਤੇ ਇੱਧਰ ਇਹ ਜਿ- ਪਾਕਿਸਤਾਨ ਦੇ ਸਾਰੇ ਗੁਰਦੁਆਰਾ ਸਾਹਿਬ ਵਿੱਚ ਆਪਾਂ ਹਾਲ ਤੱਕ ਦੋ ਗਏ ਨੇ, ਜਿਹੜੇ ਹੋਰ ਵੀ ਲੱਗੇ ਸੀ ਚਾਰ ਪੰਜ ਗੁਰਦੁਆਰਾ ਸਾਹਿਬ, ਸਾਰੇ ਇਹੀ ਦ੍ਰਿਸ਼ ਲੱਗਿਆ ਹੋਇਆ। ਬਹੁਤ ਸੋਹਣਾ ਦ੍ਰਿਸ਼ ਆ, ਮਤਲਬ ਕਿ ਖਿੱਚ ਪੈਂਦੀ ਹੈ ਜਦੋਂ ਆਪਾਂ ਐਂਟਰ ਹੁੰਨੇ ਆ ਨਾ। ਹਰੇ ਵਾਈ ਆ, ਜਿਵੇਂ ਆਪਾਂ ਕਹਿੰਦੇ ਹਰੇ ਵਾਈ ਮੱਥੇ ਲੱਗੇ ਤੇ ਗੁਲਾਬ ਦੇ ਫੁੱਲ ਨੇ, ਬਹੁਤ ਸੋਹਣੇ ਲੱਗਦੇ ਆ। ਇੱਕ ਖਿੱਚ ਪੈਂਦੀ ਹੈ ਬਾਈ। ਲਓ ਜੀ, ਇੱਧਰ welcome ਵਾਸਤੇ ਖੜੇ ਨੇ ਸੰਗਤ ਇੱਥੋਂ ਦੀਆਂ ਲੋਕਲ ਸਰਦਾਰ ਜੀ, ਸਰਦਾਰ ਜੀ। ਆ ਗੱਡੀਆਂ ਨੇ ਜੀ। ਆ ਮੁੱਖ ਮੰਤਰੀ ਪੰਜਾਬ ਲਹਿੰਦੇ ਦੀ ਮਰੀਅਮ। ਲਓ ਜੀ। ਲਓ ਜੀ, ਕਰੋ ਦਰਸ਼ਨ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਗੁਰਦੁਆਰਾ ਸੱਚਾ ਸੌਦਾ, ਜਿੱਥੇ ਬਾਬਾ ਪੈਰ ਧਰੇ ਪੂਜਾ ਸੰਥਾਪਨ ਸੋਆ। ਲਓ ਜੀ, ਆਪਾਂ ਦਰਸ਼ਨ ਡਿਉਢੀ ਦੇ ਵਿੱਚ ਐਂਟਰ ਹੋ ਗਏ। ਗੁਰਬਾਣੀ ਚੱਲ ਰਹੀ ਹੈ, ਨਾਲ ਸ਼ਬਦ ਕੀਰਤਨ ਹੋ ਰਿਹਾ। ਇਸ ਤਰ੍ਹਾਂ ਦੀ ਬਿਲਡਿੰਗ ਬਣੀ ਹੈ ਗੁਰਦੁਆਰਾ ਸਾਹਿਬ ਦੀ, ਲੱਕੜ ਦੀਆਂ ਚੁਗਾਠਾਂ ਨੇ ਸਾਰੀਆਂ।
ਲਓ ਜੀ, ਗੁਰਦੁਆਰਾ ਸ੍ਰੀ ਸੱਚਾ ਸੌਦਾ ਸਾਹਿਬ, ਜਿਹੜਾ ਵਿੱਚੋਂ ਇਸ ਤਰ੍ਹਾਂ ਦੇ ਸ਼ੀਸ਼ੇ ਲੱਗੇ ਹੋਏ ਨੇ ਸਾਰੇ। ਬਹੁਤ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ, ਉੱਪਰ ਬਹੁਤ ਸੋਹਣਾ ਤੁਸੀਂ ਦੇਖ ਸਕਦੇ ਹੋ। ਪਿੱਛੇ ਦਰਖਤ ਵੀ ਜੰਡ ਦਾ ਤੁਸੀਂ ਦੇਖ ਸਕਦੇ ਹੋ। ਫਿਰ ਉਹੀ ਦਰਖਤ ਆ। ਛੋਟੀਆਂ ਬੱਚੀਆਂ ਵੱਲੋਂ ਦੇਗ ਦਿੱਤੀ ਜਾ ਰਹੀ ਆ। ਲਓ ਜੀ, ਇਹਦਾ ਇਤਿਹਾਸ: ਗੁਰਦੁਆਰਾ ਸੱਚਾ ਸੌਦਾ, ਚੂੜਕਾਣਾ, ਫਰੂਕਾਬਾਦ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹੁ ਪਛਾਣੇ ਸੇ। ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਪਿਤਾ ਮਹਿਤਾ ਕਲਿਆਣ ਦਾਸ ਜੀ ਨੇ ਸੰਸਾਰਕ ਕਾਰ ਵਿਹਾਰ ਵਿੱਚ ਪਾਉਣ ਲਈ ਵੀਹ ਰੁਪਏ ਦਿੱਤੇ ਅਤੇ ਕੋਈ ਖਰਾ ਸੌਦਾ ਕਰਨ ਨੂੰ ਕਿਹਾ। ਗੁਰੂ ਜੀ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਜਦ ਚੂੜਕਾਣੇ ਫਰੂਕਾਬਾਦ ਪਹੁੰਚੇ, ਉੱਥੇ ਰੱਬ ਦੀ ਬੰਦਗੀ ਵਾਲੇ ਸਾਧੂਆਂ ਨਾਲ ਮੇਲ ਹੋਇਆ। ਪਤਾ ਚੱਲਿਆ ਕਿ ਉਹ ਵੀਹ ਰੁਪਏ ਦਾ ਲੰਗਰ ਤਿਆਰ ਕਰਕੇ ਭੁੱਖੇ ਸਾਧੂਆਂ ਨੂੰ ਛਕਾ ਕੇ ਖਰਾ ਸੌਦਾ ਕੀਤਾ ਤੇ ਸਿੱਖ ਧਰਮ ਵਿੱਚ ਲੰਗਰ ਦੀ ਪਰੰਪਰਾ ਕਾਇਮ ਕੀਤੀ। ਇੱਥੋਂ ਹੀ ਚੱਲੀ ਸੀ ਲੰਗਰ ਦੀ ਪਰੰਪਰਾ ਵੀਹ ਰੁਪਏ ਤੋਂ, ਜਿਹੜੀ ਦੇਸਾਂ ਵਿਦੇਸਾਂ ਵਿੱਚ ਜਿੱਥੇ ਵੀ ਕੋਈ ਵੀ ਭੀੜ ਪੈਂਦੀ ਆ ਜਾਂ ਗੁਰਦੁਆਰਾ ਸਾਹਿਬ ਜਿੱਥੇ ਵੀ, ਸਭ ਤੋਂ ਪਹਿਲਾਂ ਲੰਗਰ ਤੁਹਾਨੂੰ ਜਿਹੜੀ ਲੰਗਰ ਦੀ ਪ੍ਰਥਾ ਮਿਲੂਗੀ ਜੀ। ਇਹ ਹੈ ਗੁਰਦੁਆਰਾ ਸੱਚਾ ਸੌਦਾ ਸਾਹਿਬ। ਲੋ ਜੀ, ਇੱਧਰ ਨਲਕਾ ਚੱਲਦਾ, ਆਪਾਂ ਤੁਹਾਨੂੰ ਪਾਕਿਸਤਾਨ ਦੇ ਵਿੱਚ ਅੱਜ ਵੀ ਨਲਕਾ ਚਲਾ ਕੇ ਦਿਖਾਉਣੇ। ਲੋ ਜੀ, ਵਾਹਿਗੁਰੂ। ਨਾਲ ਹੀ ਇੱਧਰ ਪਾਰਕ ਬਣਿਆ ਹੋਇਆ, ਤੁਹਾਨੂੰ ਦਿਖਾਉਣੇ ਆ। ਬਹੁਤ ਸੋਹਣਾ ਪਾਰਕ ਬਣਿਆ ਜੀ ਤੇ ਸਫਾਈ ਦਾ ਬਹੁਤ ਹੀ ਜ਼ਿਆਦਾ ਇੰਤਜ਼ਾਮ ਕੀਤਾ ਜਾ ਰਿਹਾ ਵੀਰੇ ਵੱਲੋਂ। ਦੇਖੋ, ਕਾਰ ਸੇਵਾ ਵਿੱਚ ਲੱਗੇ ਹੋਏ ਨੇ ਬਾਈ। ਆਹ ਸਾਰੀ ਪੁਰਾਣੀ ਬਿਲਡਿੰਗ ਆ, ਕੋਈ ਇਹਦੇ ਉੱਪਰ ਪੱਥਰ ਨਹੀਂ ਚਾੜਿਆ, ਉਹ ਵੀ ਪੁਰਾਣੀ ਬਿਲਡਿੰਗ ਬਣੀ ਹੋਈ ਜਿਸ ਤਰ੍ਹਾਂ ਦੀ ਹੈਗੀ ਹੈ ਹਨਾ। ਤੇ ਆ ਜਿਵੇਂ ਆਪਣੇ ਪਹਿਲਾਂ ਦਰਵਾਜ਼ੇ ਰੱਖੇ ਹੁੰਦੇ ਸੀ, ਲੱਕੜ ਦੀਆਂ ਚੁਗਾਠਾਂ ਨੇ ਸਾਰੀਆਂ।
ਸਫਾਈ ਦਾ ਬਹੁਤ ਹੀ ਜ਼ਿਆਦਾ ਧਿਆਨ ਦਿੱਤਾ ਜਾ ਰਿਹਾ ਜੀ,
ਬਹੁਤ ਪਿਆਰ ਮਿਲ ਰਿਹਾ ਸਰ ਅੱਗੇ ਦੇ।
ਸ਼ਾਂਤੀ ਬਹੁਤ ਮਿਲਦੀ ਆ।
ਉਹਦੀ ਮਾਂ ਦਾ
ਲੋ ਜੀ, ਇੱਧਰ ਖੰਡਾ ਬਣਾਇਆ ਹੋਇਆ ਆਪਣਾ ਹਨਾ, ਤੇ ਜੀ ਆਇਆਂ ਨੂੰ ਲਿਖਿਆ ਹੋਇਆ welcome. ਇੱਧਰ ਆਪਣੇ ਪਾਕਿਸਤਾਨ ਦੇ ਨਿਊਜ਼ ਰਿਪੋਰਟਰ ਖੜੇ ਨੇ ਸਾਰੇ, ਦੇਖ ਸਕਦੇ ਹੋ। ਛੋਟਿਆਂ ਹੁੰਦਿਆਂ ਨੇ ਬਾਈ ਕਿਤਾਬਾਂ ਦੇ ਵਿੱਚ ਪੜ੍ਹਿਆ ਸੀ ਨਾ, ਸਟਾਰਟਿੰਗ ਤੋਂ ਜਦੋਂ ਆਪਾਂ ਪੜ੍ਹਨ ਲੱਗੇ ਹਾਂ ਵੀ ਭੁੱਖੇ ਸਾਧੂਆਂ ਨੂੰ ਭੋਜਨ ਕਰਾਇਆ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਦੋਂ ਵੀਹ ਰੁਪਏ ਦਿੱਤੇ ਸੀਗੇ। ਅੱਜ ਉਹ ਆਪਣੇ ਅੱਖੀਂ ਦੇਖਿਆ ਗੁਰਦੁਆਰਾ ਸਾਹਿਬ ਤੇ ਦਰਸ਼ਨ ਕੀਤੇ ਹਨ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਆਪਣੇ ਚਰਨ, ਪਵਿੱਤਰ ਚਰਨ ਕਮਲ ਪਾਏ ਸੀਗੇ। ਤਾਂ ਮਨ ਨੂੰ ਸ਼ਾਂਤੀ ਮਿਲਦੀ ਹੈ ਬਾਈ। ਇੱਧਰ ਲੰਗਰ ਆਪਾਂ ਹੁਣ ਆਪਾਂ ਲੰਗਰ ਸਕਦੇ ਇਸ ਤੋਂ ਬਾਅਦ। ਇੱਥੇ ਸਾਨੂੰ ਅੱਧੇ ਘੰਟੇ ਦਾ ਟਾਈਮ ਦਿੱਤਾ ਗਿਆ ਸਿਕਿਉਰਿਟੀ ਵੱਲੋਂ ਸਾਰਾ ਵੀ ਤੁਸੀਂ ਇੱਥੇ ਅੱਧਾ ਘੰਟੇ ਲਈ ਰੁਕੋ, ਦਰਸ਼ਨ ਦਿਦਾਰੇ ਕਰਦੇ ਆ। ਗੁਰੂ ਕਾ ਲੰਗਰ ਹਾਲ ਆ ਗਿਆ ਜੀ, ਤੁਹਾਨੂੰ ਵਿੱਚੋਂ ਦਿਖਾਉਣੇ ਆ। ਬਾਹਰੋਂ ਵੀ ਬਿਲਡਿੰਗ ਬਹੁਤ ਸੋਹਣੀ ਬਣੀ ਹੋਈ ਹੈ। ਸਫਾਈ ਦੇਖੋ ਬਾਈ, ਜਿਹੜਾ ਚੀਜ਼ ਮੇਨ ਆ, ਸਫਾਈ ਦਾ ਬਹੁਤ ਜ਼ਿਆਦਾ ਧਿਆਨ ਦਿੱਤਾ ਜਾ ਰਿਹਾ, ਬਹੁਤ ਹੀ ਜ਼ਿਆਦਾ ਸਫਾਈ ਕੀਤੀ ਜਾ ਰਹੀ ਹੈ। ਲੰਗਰ ਹਾਲ ਇਸ ਤੋਂ ਵਿੱਚੋਂ ਇਸ ਤਰ੍ਹਾਂ ਦਾ ਬਣਿਆ ਹੋਇਆ ਸਾਰਾ। ਲੋ ਜੀ, ਆਪਾਂ ਛਕਦੇ ਹਾਂ ਲੰਗਰ। ਲਓ ਜੀ, ਆ ਰਿਹਾ ਆਪਣਾ ਦਾਲ ਆ ਰਹੀ ਹੈ ਇਸ ਵਕਤ। ਜਿਵੇਂ ਇਸ ਤਰ੍ਹਾਂ ਕਹਿੰਦੇ ਇੱਧਰ ਸਾਰੇ ਪੰਜਾਬ ਪਾਕਿਸਤਾਨ ਦੇ ਕਹਿੰਦੇ ਨੇ ਦਾਲ ਪ੍ਰਸ਼ਾਦ ਜੀ। ਵੀਰ ਸੇਵਾ ਕਰ ਰਿਹਾ ਬਹੁਤ ਸੋਹਣੀ, ਧੰਨਵਾਦ। ਇੱਥੇ ਇੱਥੇ ਹੋ ਰਿਹਾ ਲੰਗਰ ਤਿਆਰ ਜੀ, ਦੇਖ ਸਕਦੇ ਹੋ ਇਸ ਤਰ੍ਹਾਂ ਲੰਗਰ ਬਣਦਾ ਗਾ। ਹੋਰ ਕਿਵੇਂ, ਠੀਕ ਠਾਕ, ਵਧੀਆ, ਓਕੇ, ਚੜ੍ਹਦੀ ਕਲਾ। ਲਓ ਜੀ, ਇਸ ਤਰ੍ਹਾਂ ਬਣਦੀਆਂ ਰੋਟੀਆਂ ਇੱਥੇ ਐਡੀਆਂ ਐਡੀਆਂ। ਪ੍ਰਸ਼ਾਦੇ ਦੇਖੋ ਬਾਈ, ਬਾਬੇ ਨਾਨਕ ਦੇ ਵੀਹ ਰੁਪਏ ਦਾ ਲੰਗਰ ਹਾਂ ਅੱਜ ਸਾਰੀ ਦੁਨੀਆ 'ਚ ਚੱਲਦਾ। ਤੁਸੀਂ ਸਿੱਖ ਧਰਮ ਨੂੰ ਕਿਸ ਤਰ੍ਹਾਂ ਮੰਨਦੇ ਹੋ? ਸਿੱਖ ਧਰਮ ਸਿੱਖ ਧਰਮ ਨੂੰ ਜਾਣਦੇ ਹੋ ਵਧੀਆ ਚੰਗੀ ਤਰ੍ਹਾਂ, ਗੁਰੂ ਨਾਨਕ ਦੇਵ ਜੀ ਨੂੰ? ਓਕੇ, ਚਲੋ ਵਧੀਆ, ਓਕੇ ਜੀ। ਇੱਧਰ ਬਰਤਨਾਂ ਦੀ ਸੇਵਾ ਹੋ ਰਹੀ ਹੈ ਜੀ, ਜਿੱਥੇ ਸੰਗਤ ਦਾ ਲੋਕਲ ਹੈ ਬਰਤਨ ਸੇਵਾ ਕਰ ਰਹੇ ਨੇ ਸਾਰੇ, ਦੇਖੋ।
ਬਹੁਤ ਖਤਰਨਾਕ ਹੈ।
ਸੈਂਟਰੀ ਦੇ ਨਾ ਸਾਰਿਆਂ ਨੂੰ ਇਕੱਠੇ ਨੂੰ ਲੈ ਕੇ ਜਾਂਦੇ ਨੇ, ਤੁਸੀਂ ਦੇਖ ਸਕਦੇ ਹੋ। ਕਿਸੇ ਪ੍ਰਕਾਰ ਦੀ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਕਿਸੇ ਨੂੰ ਵੀ, ਸਾਰੀ ਸੰਗਤ ਆਈ ਇਕੱਠੇ ਲੈ ਕੇ ਜਾਣਗੇ। ਹਾਂਜੀ, ਆਪਾਂ ਨੂੰ ਨਾ ਸ- ਸੱਚਾ ਸੌਦਾ ਗੁਰਦੁਆਰਾ ਸਾਹਿਬ ਅੱਜ ਤੋਂ ਸਮਾਨ ਦਿੱਤਾ ਸੰਗਤ ਵੱਲੋਂ, ਤੇ ਆਪਾਂ ਤੁਹਾਨੂੰ ਦਿਖਾਉਣੇ ਦੇ ਵਿੱਚ ਕੀ ਕੁਛ ਪਾਇਆ ਹੋਇਆ ਸਮਾਨ ਦੇ ਵਿੱਚ ਡੱਬਿਆਂ ਦੇ ਵਿੱਚ। ਲੇਜ ਆ ਤੇ ਮਿੱਠੇ ਦੇ ਆ ਕੀ ਆਂਟੀ?
ਸ਼ਾਹੀ ਮੇਵਾ। ਹਾਂ, ਆ ਕੀ ਆ ਗਿਆ ਆਪਣਾ? ਆ ਬਿਸਕਟ ਆ ਗਿਆ, ਹਲਵਾ ਆ, ਨੇਚਰ ਮਿਕਸ ਨਿੰਮੋ। ਲਓ ਜੀ, ਇਹ ਭੁਜੀਆ ਆ ਗਿਆ, ਨਮਕੀਨ ਆ ਨਾ ਜੀ। ਲਓ ਜੀ, ਖਾਓ। ਕਿਵੇਂ ਲੱਗ ਰਿਹਾ ਸਮਾਨ? ਵਧੀਆ, ਬਹੁਤ ਵਧੀਆ। ਲਓ ਜੀ, ਖਾਓ ਜੀ। ਠੀਕ ਹੈ ਪੂਰਾ ਜੀ, ਆ ਰਿਹਾ ਆਨੰਦ ਪੂਰਾ।
ਮੈਂ ਕਿਹਾ ਬਹਿ ਬਹਿ ਹੋਈ ਜਾਂਦੀ।